ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਾਮ ਆਸਰਾ ਸਿੰਘ ਜੀ ਨਿੱਕੂਵਾਲ, ਪ੍ਰਧਾਨ ਕੋਆਪਰੇਟਿਵ ਸੁਸਾਇਟੀ ਐਗਰੀਕਲਚਰ ਨਿੱਕੂਵਾਲ। ਜਿਹੜੀ ਕਿ ਸਾਡੀ ਖਾਦ ਦੀ ਬਹੁਤ ਵੱਡੀ ਸਮੱਸਿਆ ਹੈ, ਯੂਰੀਆ ਦੀ ਖਾਸ ਕਰਕੇ। ਯੂਰੀਆ ਸਾਡੀ ਸੁਸਾਇਟੀ ਵਿੱਚ ਅਜੇ ਇੱਕ ਬੋਰੀ ਵੀ ਨਹੀਂ ਆਇਆ ਹੁਣ ਤੱਕ। ਆਹ ਨਵੇਂ ਸੀਜ਼ਨ, ਹਾੜ੍ਹੀ ਦਾ ਸੀਜ਼ਨ ਚੱਲ ਰਿਹਾ। ਲੋਕਾਂ ਨੇ ਕਣਕਾਂ ਬੜੀ ਮੁਸ਼ਕਲ ਨਾਲ ਬੀਜੀਆਂ, ਨੱਠ ਭੱਜ ਕੇ। ਹੜ੍ਹਾਂ ਦੀ ਮਾਰ ਹੇਠ ਬਹੁਤ ਇਲਾਕਾ ਸਾਡਾ ਆਇਆ ਹੋਇਆ ਸੀ। ਇਸ ਕਰਕੇ ਹੁਣ ਫਸਲ ਵੀ ਪਹਿਲਾਂ ਬੀਜਣ ਵਿੱਚ ਲੇਟ ਹੋ ਗਈ ਤੇ ਹੁਣ ਉਹਨੂੰ ਯੂਰੀਆ ਖਾਦ ਦੀ ਲੋੜ ਹੈ, ਯੂਰੀਆ ਖਾਦ ਨਹੀਂ ਮਿਲ ਰਿਹਾ ਹੈ। ਮੈਂ ਪ੍ਰਸ਼ਾਸਨ ਨੂੰ, ਡੀਐਮ ਸਾਹਿਬ ਨੂੰ ਕਈ ਵਾਰੀ ਫੋਨ ਕੀਤੇ, ਪਰ ਉਹਨਾਂ ਨੇ ਆਪਣੇ ਰੁਝੇਵਿਆਂ ਦਾ ਸਦਕਾ ਜਾਂ ਕਿਸੇ ਕੋਈ ਕਾਰਨ ਕਰਕੇ ਫੋਨ ਨਹੀਂ ਸਾਡਾ ਚੱਕਿਆ ਕਿ ਨਾ ਸਾਨੂੰ ਪਤਾ ਲੱਗਦਾ ਖਾਦ ਕਦੋਂ ਆਉਣੀ ਹੈ। ਅਸੀਂ ਆਪਣਾ ਜੋ ਪੈਸੇ ਬਣਦੇ ਆ ਯੂਰੀਏ ਦੇ, ਉਹ ਵੀ ਸਾਰੇ ਜਮ੍ਹਾਂ ਕਰਾਤੇ, ਉਹਦਾ ਰੈਜ਼ੋਲੂਸ਼ਨ ਵੀ ਪਾਸ ਕਰਕੇ ਮੈਂਬਰਾਂ ਨੇ ਸਾਰਿਆਂ ਨੇ ਭੇਜ ਦਿੱਤਾ ਵਾ ਗਿਆ ਹੈ। ਸੋ ਮੈਂ ਬੇਨਤੀ ਕਰਦਾ ਕਿ ਸਾਨੂੰ ਯੂਰੀਆ ਖਾਦ ਛੇਤੀ ਛੇਤੀ ਪਹੁੰਚਾਈ ਜਾਵੇ, ਤਾਂ ਜੋ ਲੋਕਾਂ ਦਾ ਸਮੇਂ ਸਿਰ ਜਿਹੜਾ ਕੰਮਕਾਜ ਹੈ ਖੇਤੀ ਦਾ, ਖੇਤੀ ਤੇ ਸਾਰੇ ਬੰਦੇ ਨਿਰਭਰ ਹੈ, 80% ਸਾਡੇ ਲੋਕ ਸੀ ਨਿਰਭਰ ਕਰਦੇ ਆ ਖੇਤੀ ਤੇ, ਤੇ ਉਹਨਾਂ ਨੂੰ ਜੇ ਖਾਦ ਨਾ ਮਿਲੀ, ਪਿਛਲੀ ਸਾਲ ਪਿਛਲੀ ਫਸਲ ਸਾਡੀ ਸਾਉਣੀ ਦੀ ਕਣਕ ਵੀ ਸਾਡੀ, ਧਾਨ ਵੀ ਸਾਡੇ ਮਰ ਗਏ ਤੇ ਮੱਕੀ ਵੀ ਮਰ ਗਈ ਹੈਗੀ, ਨਾ ਹੀ ਸਾਡਾ ਉਹਦਾ ਕੋਈ ਮੁਆਵਜ਼ਾ ਵੀ ਦਿੱਤਾ ਗਿਆ ਕਿਸੇ ਸਰਕਾਰ ਨੇ। ਸੋ ਮੈਂ ਹੁਣ ਬੇਨਤੀ ਕਰਦਾ, ਇਹ ਅਗਲੀ ਹਾੜ੍ਹੀ ਦੀ ਫਸਲ ਜਿਹੜੀ ਕਣਕ ਦੀ ਹੈਗੀ, ਹੋਰ ਸਰ੍ਹੋਂ ਦੀ ਫਸਲ ਹੈਗੀ, ਉਹਦੇ ਵਾਸਤੇ ਸਾਨੂੰ ਖਾਦ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜਿਹੜੀ ਖਾਦ ਹੈ, ਇਹ ਰਸਾਇਣਿਕ ਖਾਦਾਂ ਤੋਂ ਬਗੈਰ ਖੇਤੀ ਨਹੀਂ ਹੁੰਦੀ ਹੈਗੀ। ਇਹਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਛੇਤੀ ਤੋਂ ਛੇਤੀ ਖਾਦ ਪਹੁੰਚਾਈ ਜਾਵੇ, ਤਾਂ ਜੋ ਸਾਡਾ ਲੋਕਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ। ਜੇ ਪਿਛਲੀ ਫਸਲ ਮਰੀ ਤਾਂ ਹੁਣ ਅਗਲੀ ਵੀ ਜੇ ਮਰ ਗਈ ਤਾਂ ਜ਼ਿਮੀਂਦਾਰ ਦਾ ਜੋ ਕਰਜ਼ਾ ਹੈ ਜਾਂ ਹੋਰ ਕੋਈ ਹਿਸਾਬ ਕਿਤਾਬ ਕਿਸੇ ਦਾ ਦੇਣਾ ਲੈਣਾ ਹੁੰਦਾ ਹੈ, ਕਈ ਕਾਰਜ ਕਰਨੇ ਹੁੰਦੇ, ਕਿਸੇ ਦਾ ਕੁੜੀ ਦਾ ਵਿਆਹ ਕਰਨਾ ਹੈ, ਹੋਰ ਸਾਰੇ ਕਈ ਪਾਸੇ ਲੋੜ ਪੈਂਦੀ ਹੈ, ਕੋਈ ਛੋਟਾ ਮੋਟਾ ਮਕਾਨ ਵੀ ਬਣਾਉਣਾ ਪੈਂਦਾ, ਡੰਗਰਾਂ ਪਸ਼ੂਆਂ ਨੂੰ ਵੀ ਬਣਾਉਣਾ ਪੈਂਦਾ, ਆਪਣੇ ਰਹਿਣੇ ਵਾਸਤੇ ਵੀ ਕੋਈ ਬਣਾਉਣਾ ਪੈਂਦਾ ਹੈ। ਕਈ ਪ੍ਰੋਗਰਾਮ ਸਾਡੇ ਹੁੰਦੇ ਹੈ, ਸੋ ਅਸੀਂ ਕਈ ਖੇਤੀ ਦੇ ਸਮਾਨ ਵੀ ਲੈਣਾ ਹੁੰਦੇ ਹੈ, ਸੋ ਅਸੀਂ ਬਹੁਤ ਮਜਬੂਰ ਹੈ। ਇਸ ਕਰਕੇ ਸਾਨੂੰ ਬੇਨਤੀ ਹੈ, ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਨਾ ਛੇਤੀ ਤੋਂ ਛੇਤੀ ਸਾਡੀ ਯੂਰੀਆ ਖਾਦ ਪਹੁੰਚਾਈ ਜਾਏ। ਡੀਐਮ ਸਾਹਿਬ ਨੂੰ ਖਾਸ ਕਰਕੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਕੋਈ ਆਪਣੀ ਕੋਸ਼ਿਸ਼ ਕਰੋ, ਕਿਉਂਕਿ ਰੋਪੜ ਡਿਸਟ੍ਰਿਕਟ ਦੇ ਵਿੱਚ ਡੀਐਮ ਦੀ ਪੋਸਟ ਸਾਡੇ ਬਹੁਤ ਵੱਡੀ ਪੋਸਟ ਹੈ, ਜਿਹੜੀ ਕਿ ਸਾਨੂੰ ਹਰ ਵਾਰ ਤੋਂ ਹੋ ਗਿਆ ਪਹਿਲਾਂ ਬਹੁਤ ਮਦਦ ਕਰਦੇ, ਪਰ ਹੁਣ ਪਤਾ ਨਹੀਂ ਉਹਨਾਂ ਨੇ ਕਿਸ ਕਾਰਨ ਕਰਕੇ ਸਾਡਾ ਫੋਨ ਨਹੀਂ ਚੱਕਿਆ ਹੈ। ਮੈਂ ਬਹੁਤ ਫੋਨ ਕਰਿਆ ਹੈ। ਮੈਂ ਪ੍ਰਧਾਨ ਡਾਕਟਰ ਰਾਮਾ ਸਿੰਘ ਕੋਆਪਰੇਟਿਵ ਸੁਸਾਇਟੀ ਦੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਾਡੀ ਇਹ ਸਮੱਸਿਆ ਕਿਸੇ ਤਰ੍ਹਾਂ ਵੀ ਹੱਲ ਕਰੋ। ਤੁਸੀਂ ਵੱਡੀ ਪਾਵਰ ਵਿੱਚ ਹੋ, ਸਾਡੇ ਵਾਸਤੇ ਯੂਰੀਆ ਖਾਦ ਦੀ ਕੋਆਪਰੇਟਿਵ ਸੁਸਾਇਟੀ ਪਿੰਡ ਨਿੱਕੂਵਾਲ, ਜੋ ਅਨੰਦਪੁਰ ਸਾਹਿਬ ਦੇ ਨੇੜੇ ਹੈ, ਉਹਨਾਂ ਨੂੰ ਭੇਜੀ ਜਾਵੇ। ਮੈਂ ਬਾਕੀ ਸਾਡੇ ਬਹੁਤ ਹੀ ਸਤਿਕਾਰਯੋਗ ਹਰਜੋਤ ਸਿੰਘ ਜੀ ਬੈਂਸ ਮਿਨਿਸਟਰ ਹਨ ਜਿਹੜੇ ਸਾਡੇ ਐਜੂਕੇਸ਼ਨ ਦੇ, ਉਹਨਾਂ ਨੂੰ ਵੀ ਇਸ ਇਲਾਕੇ ਦੀ ਸਮੱਸਿਆ ਦੱਸਣਾ ਚਾਹੁੰਦਾ ਕਿ ਹੋਰ ਸਾਡੀ ਸੁਸਾਇਟੀ ਨਹੀਂ, ਹੋਰ ਸੁਸਾਇਟੀਆਂ ਵਿੱਚ ਵੀ ਯੂਰੀਆ ਖਾਦ ਨਹੀਂ ਆ ਰਹੀ ਹੈ। ਉਹ ਯੂਰੀਆ ਖਾਦ ਲਈ ਤੁਸੀਂ ਕੋਈ ਪ੍ਰਬੰਧ ਕਰੋ, ਤਾਂ ਜੋ ਸਾਡੇ ਕਿਸਾਨ ਜੋ ਮਾਲੀ ਮਦਦ ਤੁਸੀਂ ਕਰ ਸਕਦੇ ਆ, ਉਹਦੇ ਲਈ ਆਪਣਾ ਜੋ ਕਿਸਾਨ ਹੈ ਉਹ ਮਾਲੀ ਮਦਦ ਦੇ ਵਿੱਚ ਆਪਣਾ ਜੀਣ ਜੋਗੇ ਰਹਿ ਜਾਣ, ਕਿਉਂਕਿ ਇਹਨਾਂ ਦੇ ਲਈ ਬਹੁਤ ਵੱਡੀ ਸਮੱਸਿਆ ਹੈ। ਸੋ ਖਾਦ ਛੇਤੀ ਤੋਂ ਛੇਤੀ ਯੂਰੀਆ ਭੇਜੋ। ਮੈਂ ਆਪਣੀ ਕੋਆਪਰੇਟਿਵ ਸੋਸਾਇਟੀ ਦੇ ਮੈਂਬਰ ਸਾਰਿਆਂ ਵੱਲੋਂ ਬੇਨਤੀ ਕਰਦਾ, ਸਾਰਿਆਂ ਵੱਲੋਂ, ਕਿ ਤੁਸੀਂ ਇਸ ਗੱਲ ਦੀ ਸਾਡੇ ਮੁੱਖ ਰੱਖਦੇ ਹੋਏ ਧਿਆਨ ਵਿੱਚ ਲਿਆਓ। ਤੁਹਾਡੇ ਨੌਲੇਜ ਵਿੱਚ ਅਸੀਂ ਕੀਤਾ ਜਾਂਦਾ ਹੈ ਕਿ ਤੁਸੀਂ ਇਸ ਗੱਲ ਨੂੰ ਮੁੱਖ ਦੇ ਆਧਾਰ ਤੇ ਅੱਗੇ ਪੇਸ਼ ਕਰਕੇ ਸਾਨੂੰ ਇਹ ਸਮੱਸਿਆ ਹੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।